ਔਰ ਜਿਨ੍ਹਾਂ ਨੇ ਭਈ ਕੀਤੀਆਂ ਨੇ ਭੁਗਤੀ ਜਾਂਦੇ ਆ ਦੇਖ ਲਓ ਕਬੀਰ ਆ ਤੇਰੀ جھੌਪੜੀ ਗਲ ਕਟਿਅਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕੋ ਭੈ ਉਦਾਸ ਭੁਗਤੀ ਜਾਂਦੇ ਆ ਫਿਰ ਜੇ ਕੀਤੀਆਂ ਮਾੜੀਆਂ ਕੀਤੀਆਂ ਕਰਤੂਤਾ ਮਾੜੀਆਂ ਕੀਤੀਆਂ ਨੀਤਾ ਮਾੜੀਆਂ ਰੱਖਿਆ ਭੁਗਤੀ ਜਾਂਦੇ ਆ ਨਾ ਕਸਵਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਾਰਦਾ ਬਸ ਉਹ ਦੇਖ ਲਓ ਹਾਲਤ ਕੀ ਹੈ ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਝ ਜਿਹਨੂੰ ਜਿਹਨੂੰ ਰੱਬ ਨੇ ਜਿਹਦੀ ਜੀ ਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ ਉਹਦੇ ਬਾਰੇ ਕੀ ਬੋਲੀਏ ਬਈ ਕੀ ਕਹੀਏ ਉਹਦੇ ਬਾਰੇ ਹੁਣ ਪਰਮਾਤਮਾ ਦੇਖਦਾ ਜੀ ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ ਮੈਨੂੰ ਪੱਤਰਕਾਰ ਕਹਿੰਦੇ ਤੂੰ ਆ ਬਹੁਤ ਉਚਾਈ ਪਰ ਪਹੁੰਚ ਗਏ ਹੈ ਮੈਂ ਕਿਹਾ ਅਛਾ ਜੀ ਆਪਕੋ ਡਰ ਨਹੀਂ ਲਗਦਾ ਮੈਂ ਕਿਹਾ ਕਿਸ ਬਾਤ ਦਾ ਕਹੀਂ ਆਪ ਨੀਚੇ ਆ ਗਏ ਤੋ ਮੈਂ ਕਿਹਾ ਜੀ 40 40 ਫੁੱਟ ਡੂੰਘੇ ਪੋਰ ਦੇ ਟੋਏ ਚੋਂ ਨਿਕਲ ਕੇ ਆਇਆ ਇਹਦੂ ਥੱਲੇ ਦਾ ਪਾਣੀ ਹੈ ਜੀ ਫਿਰ ਨਾ ਸਾਨੂੰ ਉਚਾਈਆਂ ਤੋਂ ਡਰ ਲਗਦਾ ਹੈ ਨਾ ਘਰਾਈਆਂ ਤੋਂ ਡਰ ਲਗਦਾ ਡਰ ਲਗਦਾ ਤਾਂ ਪ੍ਰਮਾਤਮਾ ਦੀ ਸ਼ਕਤੀਆਂ ਤੋਂ ਡਰ ਲਗਦਾ ਹੈ ਪ੍ਰਮਾਤਮਾ ਸਮਤ ਬਖਸ਼ੇ ਬਲ ਬਖਸ਼ੇ ਕੋਈ ਗਲਤ ਫੈਸਲਾ ਨਾ ਕਰਾ ਲੇ ਇੰਨਾ ਕੀ ਆ ਬਸ ਆਹੀ ਆਹੀ ਅਰਦਾਸ ਕਰਦੇ ਆਂ ਦਿਨ ਰਾਤ ਇਸ ਤੋਂ ਬਾਅਦ ਹੋਰ ਰੱਬ ਥੱਲੇ ਲਾਉਣਾ ਆ ਪਿੰਡਾਂ ਚ ਉੱਠ ਕੇ ਮੱਜਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਚ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣੇ ਬੈਠੇ ਆ ਅਤਾ ਹੀ ਤਾਂ ਤੁਹਾਡੇ ਵਾਲਾ ਰੋਂਦਾ ਹੁੰਦਾ ਬਾਕੀ ਉਹ ਤਾਂ ਨਾਉ ਬਾਜੋ ਬਾਜੋ ਇੱਕ ਹੋ ਜਾ ਮਟੀਰੀਅਲ ਆ ਗਿਆ ਜੇਲ੍ਹ ਆਇਆ ਯਾਰ ਉਹ ਭਾਈ ਤੁਹਾਨੂੰ ਹਰਾਉਣ ਆਲੇ ਆਏ ਆ ਅਸੀਂ ਅਜਿ ਕੁਤਾ ਕਹਨਰ ਤਨੀ ਹੈ ਆ ਪਹਿਲੇ ਹਫਤੇ ਜਨਵਰੀ ਦੇ ਸਪੀਕਰ ਸਾਹਿਬ ਨੇ ਕੱਲ ਮੈਂ ਦੱਸਿਆ ਕਿ ਪਹਿਲੇ ਹਫਤੇ ਵਿਧਾਨ ਸਭਾ ਦਾ ਸੈਸ਼ਨ ਹੋ ਮਹਗਜੀ ਜਲਦੀ ਬੁਲਾਓ ਮੈਂ ਤਾਂ ਪਰਿਆ ਪਿਆ ਜੀ ਤੇ ਤੁਹਾਨੂੰ ਪਤਾ ਹੀ ਹੈ ਵਿਧਾਨ ਸਭਾ ਚ ਨਾ ਕੀ ਹੁੰਦੀ ਹੈ ਕਿਉਂਕਿ ਬੋਲ ਤਾਂ ਕੋ ਸਕਦੇ ਨਹੀਂ ਔਰ ਸਭ ਤੋਂ ਵੱਡੀ ਗੱਲ ਇਹ ਡੇਰਾ ਬਾਬਾ ਨਾਨਕ ਵਾਲਾ ਜੱਬੇਵਾਲ ਵਾਲਾ ਤੇ ਗਿੱਦੜਵਾਏ ਵਾਲਾ ਤੇ ਬਰਨਾਲੇ ਵਾਲਾ ਚਾਰੋ ਪਹਿਲੀ ਵਾਰ ਜਾਣਗੇ ਔਰ ਉੱਥੇ ਬਹਿ ਕੇ ਆਪਣੇ ਇਲਾਕੇ ਦੇ ਆਪਣੇ ਹਲਕੇ ਦੀਆਂ ਗੱਲਾਂ ਕਰਨਗੇ ਤਾੜੀਆਂ ਮਾਰ ਦਿਓ ਇਸ ਗੱਲ ਤੇ ਲੋਕਾਂ ਨੇ ਲੋਕਤੰਤਰ ਚ ਵੋਟਾਂ ਪਾਈਆਂ ਲੋਕਾਂ ਦੇ ਫਤਵੇ ਨੂੰ ਸਵਿਕਾਰ ਕਰਨਾ ਚਾਹੀਦਾ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ ਅੱਜ ਅੱਜ ਨਹੀਂ ਕੁਦਰਤਾ ਜੀ ਐਨਾ ਦੂਰ ਬਿਨਾ ਲੰਘੋ ਕੇ ਆਪਦਾ ਹੀ ਘਰ ਭੁੱਲ ਜਔ ਐਨਾ ਦੂਰ ਬਿਨਾ ਜਾਓ ਆਪਦੇ ਯਾਰਾਂ ਦੋਸਤਾਂ ਨੂੰ ਆਪਣੇ ਪੁਰਾਣੇ ਟੀਚਰਾਂ ਨੂੰ ਆਪਣੇ ਕੋਚਾਂ ਨੂੰ ਯਾਦ ਰੱਖੋ ਇੱਕ ਬੰਦੇ ਦੇ ਘਰੇ ਬਿੱਲੀ ਆ ਗਈ ਉਠਾ ਕਰਨ ਲੱਗੀ ਭਾਂਡੇ ਝੂਠੇ ਕਰਨ ਲੱਗੀ ਅਗਲੇ ਦਿਨ ਉਹ ਬੰਦਾ ਦੁਖੀ ਹੋਇਆ ਆਪਦੇ ਮੁੰਡੇ ਨੂੰ ਕਹਿੰਦਾ ਪੁੱਤ ਇਹ ਬਿੱਲੀ ਕਿੱਥੋਂ ਆਵੜੀ ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ ਉਹਨੇ ਬਿੱਲੀ ਫੜੀ ਥੈਲੇ 'ਚ ਪਾਈ ਦੂਰ ਛੱਡਿਆ ਆਪ ਬੁੜਾ ਲੇਟ ਆਇਆ ਬਿੱਲੀ ਪਹਿਲਾਂ ਆ ਗਈ ਘਰੇ ਸਾਨੂੰ ਪਤਾ ਲੱਗਿਆ ਕਿ ਨਾ ਫੇਰ ਆ ਗਈ ਯਰੇ ਅਗਲੇ ਦਿਨ ਕਹਿੰਦਾ ਅੱਜ ਫੇਰ ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ ਅਗਲੇ ਦਿਨ ਫੇਰ ਬਿੱਲੀ ਫੜੀ ਥੈਲੇ ਚ ਪਾਈ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਗੱਲ ਫੇਰ ਹੋਈ ਆਪ ਬਾਪੂ ਲੇਟ ਆਇਆ ਬਿੱਲੀ ਫੇਲਾਂ ਕੀ ਕਰੇ ਬੁੜੇ ਨੂੰ ਗੁੱਸਾ ਆ ਗਿਆ ਕਹਿੰਦਾ ਅੱਛਾ ਐ ਕਰਦੀ ਐ ਕਹਿੰਦਾ ਬੇਟਾ ਫੇਰ ਅੱਜ ਦੇਖੀ ਆਪਦੇ ਮੁੰਡੇ ਨੂੰ ਕਹਿੰਦਾ ਇਹਨੂੰ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਂਗਾ ਹੁਣ ਉਹਨੇ ਬਿੱਲੀ ਫੜੀ ਥੈਲੇ ਚ ਪਾਈ ਬਹੁਤ ਜਿਆਦਾ ਦੂਰ ਛੱਡਤੀ ਘੰਟੇ ਕੇ ਬਾਅਦ ਬਾਪੂ ਨੇ ਮੁੰਡੇ ਨੂੰ ਫੋਨ ਕੀਤਾ ਘਰੇ ਕਹਿੰਦਾ ਪੁੱਤ ਘਰੇ ਹੀ ਹੈ ਕਹਿੰਦਾ ਹਾਂ ਬਿੱਲੀ ਪਹੁੰਚ ਗਈ ਉਹ ਕਹਿੰਦੀ ਅੱਧਾ ਘੰਟਾ ਹੋ ਗਿਆ ਬਾਪੂ ਜੀ ਬਿੱਲੀ ਤਾਂ ਇਹ ਨੂੰ ਕਹਿੰਦਾ ਫਿਰ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਭੁੱਲਿਆ ਫਿਰਦਾ ਘਰ ਮੈਨੂੰ ਲੈ ਜੇ ਕਹਿੰਦਾ ਘਰੇ ਸੋ ਇੰਨਾ ਦੂਰ ਬਿਨਾ ਲੰਘੋ ਕਿ ਮੁੜ ਕੇ ਆਵਦਾ ਘਰੀ ਭੁੱਲ ਜਾਂ ਆ ਧਰਤੀ ਆਪਣੀ ਐ ਇਹ ਬਾਬੇ ਨਾਨਕ ਦੀ ਧਰਤੀ ਐ ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਐ ਇਹ ਕਰਤਾਰ ਸਿੰਘ ਸਰਾਬੇ ਉਹਨਾਂ ਦੀ ਧਰਤੀ ਐ ਗਦਰੀ ਬਾਬਿਆਂ ਦੀ ਧਰਤੀ ਐ ਕਰਤਾਰ ਸਰਾਬਿਆਂ ਦੀ ਧਰਤੀ ਐ ਛੱਡ ਛੱਡ ਕੇ ਜਾਈ ਜਾਂਦੇ ਆ ਬਾਹਰਲੇ ਮੁਲਕਾਂ ਨੂੰ ਕਿਉਂ ਜਾਈ ਜਾਂਦੇ ਆ ਕਿਉਂ ਛੱਡੀ ਜਾਂਦੇ ਆ ਧਰਤੀ ਨੂੰ ਆਪਣਾ ਕਰਨਾ ਛੱਡੋ ਇੱਥੇ ਇੱਥੇ ਨੌਕਰੀਆਂ ਮਿਲਣਗੀਆਂ ਇੱਥੇ ਕੰਮ ਮਿਲੂਗਾ ਇੱਥੇ ਫੈਕਟਰੀਆਂ ਲੱਗਣਗੀਆਂ ਨੀਅਤ ਸਾਫ਼ ਹੋਣੀ ਚਾਹੀਦੀ ਐ ਬਸ ਨiyet ਸਾਫ ਹੈ ਸਾਡੀ ਨiyet ਤੇ ਹਾਂ ਟਾਈਮ ਲੱਗ ਸਕਦਾ ਪਰ ਸਾਡੀ ਨiyet ਤੇ ਸ਼ੱਕ ਨਾ ਕਰਿਓ ਜਿੱਦਾਂ ਭਗਵੰਤ ਮਾਨ ਨੇ 1 ਰੁਪਇਆ ਖਾ ਲਿਆ ਨਾ ਸਰਕਾਰੀ ਵੀ ਭਗਵੰਤ ਮਾਨ ਨੇ 1 ਰੁਪਇਆ ਸਰਕਾਰੀ ਯਾਰ ਖਾ ਲਿਆ ਖਾ ਗਿਆ ਸਮਝ ਲਓ 1 ਰੁਪਇਆ ਨਹੀਂ ਹੋਊਗਾ ਸਲਫਾਸ ਦੀ ਗੋਲੀ ਹੋਊਗੀ ਉਹ ਸੋ ਵੀਰੋ ਥੋੜਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ ਤੁਨੂੰ ਹੀ ਫਾਇਦਾ ਮਿਲੇ ਆਹੀ ਕੰਮ ਹੈ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਭਾਵੇਂ ਤਾਂ ਮੈਂ ਤਾਂ ਕਲਾਕਾਰ ਹੁੰਦਾ ਸੀ ਮੈਂ ਤਾਂ ਲੱਖਾਂ ਰੁਪਏ ਲੈਂਦਾ ਸੀਗਾ ਜੀ ਮੈਨੂੰ ਕੀ ਲੋੜ ਸੀ ਇੱਥੇ ਪੰਗੇ ਚ ਪੈਣ ਦੀ ਪਰ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ ਮੇਰੇ ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗਲਤ ਹੈ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਆਸਮਾਨ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱੱਟੀ ਪਾ ਲੈਂਦਾ